ਸ਼ਹਿਰ ਲਈ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ, ਜਦ ਕਿ ਸ਼ਹਿਰ ਦੇ ਵਿੱਚ ਡੈਂਟਲ ਸਰਜਨ ਜਿਹੜੇ ਕਿ ਇੱਕ ਬੜੇ ਉੱਘੇ ਨੇ, ਬੜੇ ਪ੍ਰਸਿੱਧ ਨੇ, ਜਿਨ੍ਹਾਂ ਨੇ ਨਵੇਂ ਟੈਕਨੀਕ ਦੇ ਨਾਲ ਹੁਣ ਸਾਰੀ ਡੈਂਟਲ ਬਾਰੇ ਵਿੱਦਿਆ ਪ੍ਰਾਪਤ ਕਰਕੇ ਆਏ ਨੇ ਔਰ ਸਾਡੇ ਸ਼ਹਿਰ ਦੇ ਵਿੱਚ ਇੱਕ ਚੰਗੇ ਡਾਕਟਰ ਦੀ, ਡੈਂਟਲ ਸਰਜਨ ਦੀ ਬੜੀ ਭਾਰੀ ਜ਼ਰੂਰਤ ਵੀ ਸੀਗੀ। ਉਹ ਲੱਗਦਾ ਹੈ ਸਾਨੂੰ ਸ਼ਹਿਰ ਨਿਵਾਸੀਆਂ ਨੂੰ ਡਾਕਟਰ ਭਾਰਤ ਭੂਸ਼ਣ BDS Bangalore, ਜਿਨ੍ਹਾਂ ਨੇ ਆਪਣੀ ਉੱਚ ਪੜ੍ਹਾਈ ਉੱਥੋਂ ਪ੍ਰਾਪਤ ਕੀਤੀ ਔਰ ਮਾਨਸਾ ਸ਼ਹਿਰ ਦੇ ਵਿੱਚ ਹੀ ਇਹਨਾਂ ਨੇ ਆਪਣੀਆਂ ਸੇਵਾਵਾਂ ਅਰਪਣ ਕਰਨ ਦੇ ਲਈ ਮਾਨਸਾ ਸ਼ਹਿਰ ਨੂੰ ਚੁਣਿਆ। ਇਹ ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ। ਮੈਂ ਸਾਡੇ ਅਗਰਵਾਲ ਸਭਾ ਦੇ ਪ੍ਰਧਾਨ ਪੁਰਸ਼ੋਤਮ ਦਾਸ ਬਾਂਸਲ ਜੀ ਅਤੇ ਸਾਡੀ ਸਮੁੱਚੀ ਟੀਮ ਜੋ ਸਾਡੇ ਨਾਲ ਬਿਰਾਜਮਾਨ ਹੈ, ਖੜ੍ਹੇ ਨੇ, ਉਹਨਾਂ ਵੱਲੋਂ ਡਾਕਟਰ ਸਾਹਿਬ ਨੂੰ, ਡਾਕਟਰ ਸਾਹਿਬ ਦੇ ਪਰਿਵਾਰ ਨੂੰ, ਇਹਨਾਂ ਦੇ ਫਾਦਰ ਸਾਹਿਬ ਨੂੰ, ਜੋ ਮਾਨਸਾ ਸ਼ਹਿਰ ਦੇ ਇੱਕ ਜਿਨ੍ਹਾਂ ਦਾ ਨਾਂ ਉੱਘੇ ਵਪਾਰੀਆਂ ਦੇ ਵਿੱਚ ਆਉਂਦਾ ਹੈ, ਔਰ ਇਹਨਾਂ ਦੇ ਸਤਿਕਾਰਯੋਗ ਮਾਤਾ ਜੀ ਜੋ ਪ੍ਰਿੰਸੀਪਲ ਨੇ ਮਾਈ ਨਿੱਕੋ ਦੇਵੀ ਸਕੂਲ ਦੇ ਔਰ ਵਿੱਦਿਆ ਦੇ ਪ੍ਰਚਾਰ ਤੇ ਪ੍ਰਸਾਰ ਲਈ ਬੜਾ ਉੱਦਮ ਕਰ ਰਹੇ ਨੇ, ਉਪਰਾਲੇ ਕਰ ਰਹੇ ਨੇ। ਸਾਡੇ ਸ਼ਹਿਰ ਦੇ ਵਿੱਚ ਇਹ ਪਰਿਵਾਰ ਬੜਾ ਇੱਕ ਜਾਣਿਆ ਪਛਾਣਿਆ ਤੇ ਨਾਮੀ ਪਰਿਵਾਰ ਹੈ। ਔਰ ਮੈਂ ਲਾਲਾ ਜੀ ਨੂੰ, ਡਾਕਟਰ ਸਾਹਿਬ ਨੂੰ, ਇਹਨਾਂ ਦੇ ਫਾਦਰ ਸਾਹਿਬ ਨੂੰ ਔਰ ਡਾਕਟਰ ਸਾਹਿਬ ਦੀ ਮਾਤਾ ਜੀ ਨੂੰ, ਸਮੁੱਚੇ ਪਰਿਵਾਰ ਨੂੰ ਅੱਜ ਇਸ ਖੁਸ਼ੀ ਦੇ ਦਿਹਾੜੇ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਆਸ ਰੱਖਦਾ ਹਾਂ ਕਿ ਸਾਡੇ ਸ਼ਹਿਰ ਨਿਵਾਸੀਆਂ ਨੂੰ, ਜਿਨ੍ਹਾਂ ਨੂੰ ਦੰਦਾਂ ਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਖਰਾਬੀ ਆਉਂਦੀ ਹੈ, ਕਿਸੇ ਵੇਲੇ ਵੀ ਆਉਂਦੀ ਹੈ, ਤਾਂ ਉਹਦੀ ਪੀੜਤਾ ਨੂੰ, ਪੀੜ ਨੂੰ ਹਮੇਸ਼ਾ ਜਲਦੀ ਤੋਂ ਜਲਦੀ ਇਹ ਦੂਰ ਕਰਨਗੇ। ਔਰ ਮੈਂ ਪੜ੍ਹਿਆ ਡਾਕਟਰ ਸਾਹਿਬ ਦਾ ਬਾਹਰ ਕੇ ਬੋਰਡ ਵੀ ਇੱਥੇ ਕਿੰਨੀਆਂ ਸਹੂਲਤਾਂ ਇਹਨਾਂ ਨੇ ਲਿਖਿਆ ਹੈ ਵੀ ਜਿਹੜੀਆਂ ਦੰਦਾਂ ਦੀਆਂ ਬਿਮਾਰੀਆਂ ਨਾਲ ਸੰਬੰਧਿਤ, ਉਹ ਬਿਮਾਰੀਆਂ ਹਰੇਕ ਹਸਪਤਾਲ ਦੇ ਵਿੱਚ ਔਰ ਹਰੇਕ ਡਾਕਟਰ ਦੇ ਵੱਸ ਦੀ ਗੱਲ ਨਹੀਂ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਬੱਚਿਆਂ ਦੇ ਦੰਦ, ਛੋਟੇ ਬੱਚਿਆਂ ਦੇ ਜਾਂ ਵੱਡਿਆਂ ਦੇ ਬਾਹਰ ਨੂੰ ਆ ਜਾਂਦੇ ਨੇ, ਜਿਹੜੇ ਕਿ ਚਿਹਰੇ ਦੀ ਲੁੱਕ ਨੂੰ ਬੜੀ ਖਰਾਬ ਕਰਦੇ ਨੇ, ਬੱਚੇ ਵੀ ਇਨਫੀਰੀਅਰਿਟੀ ਮਹਿਸੂਸ ਕਰਦੇ ਨੇ। ਤਾਂ ਉੱਥੇ ਮੈਂ ਦੇਖਿਆ, ਪੜ੍ਹਿਆ ਬਾਹਰ ਕੇ ਵੀ ਉੱਥੇ ਤਾਰਾਂ ਦੇ ਰਾਹੀਂ ਵੀ, ਬਿਨਾਂ ਤਾਰਾਂ ਦੇ ਰਾਹੀਂ ਵੀ, ਦਵਾਈਆਂ ਦੇ ਨਾਲ ਵੀ, ਐਕਸਰਸਾਈਜ਼ ਨਾਲ ਵੀ ਇਹਨਾਂ ਦੇ ਇਹ ਸਾਰਾ ਉਸਦਾ ਇਲਾਜ ਕਰਨਗੇ। ਔਰ ਕਿਉਂਕਿ ਜਿਹੜੀਆਂ ਦੰਦਾਂ ਜਾੜ੍ਹਾਂ ਦੀਆਂ ਬਿਮਾਰੀਆਂ ਨੇ, ਇਹ ਬਿਮਾਰੀ ਜਿਹੜੀਆਂ ਨੇ, ਇਹ ਸਰੀਰ ਨੂੰ ਜੇ ਆਪਾਂ ਮੌਕੇ ਸਿਰ ਨਾ ਇਹਦੀ ਸਾਂਭ ਸੰਭਾਲ ਕਰੀਏ, ਮਾਹਰ ਡਾਕਟਰ ਨਾਲ ਨਾ ਅਸੀਂ ਉਹਨਾਂ ਨੂੰ ਮਿਲੀਏ, ਤਾਂ ਇਹ ਬਿਮਾਰੀਆਂ ਸਰੀਰ ਦੀਆਂ ਹੋਰ ਵੀ ਕਈ ਸਾਰੀਆਂ ਬਿਮਾਰੀਆਂ ਨੂੰ ਪੈਦਾ ਕਰਦੀਆਂ ਨੇ। ਸੋ ਆਪਾਂ ਨੂੰ ਜਦੋਂ ਵੀ ਕੋਈ ਦੰਦਾਂ ਨਾਲ ਸੰਬੰਧਿਤ ਤਕਲੀਫ ਹੁੰਦੀ ਹੈ ਤਾਂ ਆਪਾਂ ਡਾਕਟਰ ਭਾਰਤ ਭੂਸ਼ਣ ਨੂੰ, ਜੋ ਆਪਣੇ ਸ਼ਹਿਰ ਦਾ ਬੱਚਾ ਹੈ, ਹੋਣਹਾਰ ਹੈ ਔਰ ਬੜਾ ਐਕਸਪਰਟ ਹੈ, ਔਰ ਮੈਂ ਤਾਂ ਇਹੋ ਕਹਾਂਗਾ, ਆਸ ਰੱਖਾਂਗਾ ਵੀ ਪਹਿਲੀ ਗੱਲ ਤਾਂ ਵੀ ਕੋਈ ਦੰਦ ਜਾੜ ਕਿਸੇ ਦੇ ਦੁਖਣ ਨਾ, ਕਿਉਂਕਿ ਜਿਹੜਾ ਰਾਤ ਨੂੰ ਜੇ ਮੇਰੇ ਜਾੜ ਦੁਖਣ ਲੱਗ ਜਾਂਦੀ ਹੈ, ਮੈਨੂੰ ਪਤਾ ਹੈ ਵੀ ਉਹ ਕੈਲਕੂਲੇਟ ਵੀ ਕਿਹੜੀ ਦਵਾ ਕੇ ਫਟਾਫਟ ਲਿਆ ਕੇ ਦਿੰਦੇ ਨੇ। ਜੇ ਕੋਈ ਤਕਲੀਫ ਹੁੰਦੀ ਵੀ ਹੈ ਤਾਂ ਸਾਡੇ ਸ਼ਹਿਰ ਨਿਵਾਸੀਆਂ ਦੀ ਇਹ ਖੁਸ਼ਕਿਸਮਤੀ ਹੈ ਕਿ ਸਾਡੇ ਕੋਲੇ ਇੱਕ ਵਧੀਆ ਡਾਕਟਰ ਨੇ ਆਪਦਾ ਕਲੀਨਿਕ ਖੋਲ੍ਹਿਆ ਔਰ ਇੱਥੇ ਦੰਦਾਂ ਜਾੜਾਂ ਦਾ ਵਧੀਆ ਇਲਾਜ ਹੋਊਗਾ, ਸਸਤਾ ਹੋਊਗਾ, ਸਾਫ਼ ਸੁਥਰਾ ਹੋਊਗਾ। ਆਪਾਂ ਇਹਨਾਂ ਨੂੰ ਪ੍ਰੈਫਰੈਂਸ ਦੇਵਾਂਗੇ ਔਰ ਇਹਨਾਂ ਤੋਂ ਆਸ ਰੱਖਦੇ ਹਾਂ ਕਿ ਜਿਸ ਆਸ ਨਾਲ ਤੁਸੀਂ ਇੱਥੇ ਉਰੇ ਆਪਦੀ ਦੰਦਾਂ ਦਾ ਇਹ ਹਸਪਤਾਲ ਖੋਲ੍ਹਿਆ ਹੈ, ਉਹਨੂੰ ਬੜੀ ਵਧੀਆ ਇਸ ਨੂੰ ਇੱਕ ਪੇਸ਼ੇ ਦੇ ਤੌਰ ਦੇ ਉੱਤੇ ਪੇਸ਼ ਕਰੋਗੇ ਔਰ ਸਾਡੇ ਆਸਾਂ ਦੇ ਉੱਤੇ ਖਰਾ ਉਤਰੋਗੇ ਔਰ ਇਸੇ ਤਰ੍ਹਾਂ ਤੁਸੀਂ ਧਰਮ ਤੇ ਸਮਾਜ ਦੀ ਸੇਵਾ ਵੀ ਕਰਦੇ ਹੋਵੋਗੇ। ਬਹੁਤ ਬਹੁਤ ਡਾਕਟਰ ਸਾਹਿਬ ਤੁਹਾਡਾ ਧੰਨਵਾਦ, ਤੁਹਾਡੇ ਸਾਰੇ ਪਰਿਵਾਰ ਦਾ ਬਹੁਤ ਧੰਨਵਾਦ ਔਰ ਤੁਹਾਨੂੰ ਲੱਖ ਲੱਖ ਵਧਾਈਆਂ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਹਿਲਾਂ ਮੈਂ ਤਾਂ ਵੈਸੇ ਕਹਿ ਕੇ ਹਟਿਆ ਵੀ ਤੁਹਾਡਾ ਇਹ ਹਸਪਤਾਲ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ।
ਅੱਜ ਜਿਹੜਾ ਕੈਂਪ ਲਾਇਆ, ਪਹਿਲਾਂ ਤੁਹਾਡਾ ਆਪਣਾ ਨਾਮ ਦੱਸੋ।
ਮੇਰਾ ਨਾਮ ਡਾਕਟਰ ਭਰਤ ਭੂਸ਼ਣ ਹੈ। ਮੈਂ ਆਪਣੀ ਡਿਗਰੀ ਬੈਂਗਲੌਰ ਤੋਂ ਕਰਕੇ ਆਇਆ, BDS। ਆਪਾਂ ਸਾਰੀ ਨਵਾਂ ਆਪਣਾ ਹਸਪਤਾਲ ਖੋਲ੍ਹਿਆ ਵਰਧਮਾਨ ਡੈਂਟਲ ਕੇਅਰ ਤੁਹਾਡੇ ਆਪਣੇ ਮਾਨਸਾ ਸ਼ਹਿਰ ਦੇ ਵਿੱਚ। ਆਪਾਂ ਸਾਰੀ ਨਵੀਂ ਟੈਕਨੋਲੋਜੀ ਲੈ ਕੇ ਆਏ ਹਾਂ। ਨਵੀਂ ਟੈਕਨੋਲੋਜੀ, ਨਵੀਂ ਤਕਨੀਕ ਨਾਲ ਆਪਾਂ ਦੰਦ ਵੀ ਕੱਢਦੇ ਹਾਂ, ਦੰਦ ਭਰੇ ਵੀ ਜਾਂਦੇ ਨੇ, RCT ਨਸਾਂ ਦਾ ਇਲਾਜ ਵੀ ਹੁੰਦਾ ਹੈ, ਬਿਨਾਂ ਤਾਰਾਂ ਨਾਲ ਦੰਦਾਂ ਦਾ, ਟੇਢੇ ਮੇਢੇ ਦੰਦਾਂ ਦਾ ਇਲਾਜ ਵੀ ਕਰਦੇ ਹਾਂ ਆਪਾਂ। ਅੱਜ ਆਪਾਂ ਕੈਂਪ ਲਾਇਆ ਉਰੇ। ਆਪਾਂ ਕੈਂਪ ਦੇ ਵਿੱਚ ਕਾਫੀ ਸਾਰੇ ਮਰੀਜ਼ ਦੇਖੇ ਨੇ ਤੇ ਉਹਨਾਂ ਨੂੰ ਆਪਾਂ ਦੰਦਾਂ ਦੀ ਪ੍ਰੋਬਲਮਾਂ ਬਾਰੇ ਜਾਗਰੂਕ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਸਮੇਂ ਸਿਰ ਦੰਦਾਂ ਦਾ ਇਲਾਜ ਕਰਾਉਣਾ ਚਾਹੀਦਾ।
ਇਹ ਜੀ ਜਿਵੇਂ ਹੁਣ ਆਪਣੇ ਮਾਨਸਾ ਬਹੁਤ ਹੀ ਪਛੜਿਆ ਇਲਾਕਾ ਹੈ, ਇਹਦੇ ਵਿੱਚ ਦੰਦਾਂ ਦੇ ਮਰੀਜ਼ਾਂ ਦੀ ਗਿਣਤੀ ਬਹੁਤ ਜ਼ਿਆਦਾ ਬਣਦੀ ਹੈ, ਹਰੇਕ ਘਰ ਦੇ ਵਿੱਚ ਦੰਦਾਂ ਦੇ ਮਰੀਜ਼ ਪਾਏ ਜਾਂਦੇ, ਇਹਦਾ ਕੀ ਕਾਰਨ ਹੈ?
ਇਹਦਾ ਕਾਰਨ ਜੀ ਆਪਣਾ ਸ਼ੋਰੇ ਵਾਲਾ ਪਾਣੀ ਹੈ ਜੀ। ਆਪਣੇ ਜਿਹੜੇ ਪਾਣੀ, ਮਾਨਸਾ ਦਾ ਜਿਹੜਾ ਪਾਣੀ ਹੈ, ਮਾਨਸਾ ਮਾਲਵਾ ਬੈਲਟ ਹੈ ਜਿਹੜੀ, ਇਹਦੇ ਵਿੱਚ ਨਾ ਸ਼ੋਰਾ ਵੱਧ ਪਾਇਆ ਜਾਂਦਾ ਹੈ। ਇਹ ਜਦੋਂ ਆਪਾਂ 13-14 ਸਾਲ ਦੇ ਬੱਚੇ ਹੁੰਦੇ ਆ, ਉਦੋਂ ਆਪਾਂ RO ਦਾ ਪਾਣੀ ਦੀ ਘੋਲ ਕਰ ਦਿੰਦੇ ਆ, ਪਹਿਲਾਂ ਘੋਲ ਕਰ ਦਿੰਦੇ ਸੀ, ਉਹਦੇ ਨਾਲ ਆਪਣੇ ਦੰਦਾਂ 'ਤੇ ਪੀਲਾਪਣ ਜੰਮ ਜਾਂਦਾ ਹੈ, ਦੰਦਾਂ 'ਤੇ ਸਫੇਦ ਲਾਈਨਾਂ ਆ ਜਾਂਦੀਆਂ ਨੇ। ਉਹ ਨਾ ਠੀਕ ਹੋਣ ਵਾਲੀਆਂ ਗੱਲਾਂ ਨੇ, ਕਿਉਂਕਿ ਉਦੋਂ ਆਪਣੇ ਪੱਕੇ ਦੰਦ ਆ ਰਹੇ ਹੁੰਦੇ, ਦੁੱਧ ਦੇ ਦੰਦ ਡਿੱਗ ਕੇ ਪੱਕੇ ਦੰਦ ਆ ਜਾਂਦੇ ਨੇ। ਜਦੋਂ ਇਹ ਚੀਜ਼ਾਂ ਆ ਜਾਂਦੀਆਂ, ਫਿਰ ਉਹ ਅੱਗੇ ਜਾ ਕੇ ਦਿੱਕਤ ਦਿੰਦੀਆਂ ਨੇ। ਵੈਸੇ ਹੋਰ ਕੋਈ ਪ੍ਰੋਬਲਮ ਨਹੀਂ, ਪਰ ਆਪਣੇ ਮਾਨਸਾ ਦੀ ਜਿਹੜੀ ਮਾਲਵਾ ਬੈਲਟ ਦੀ ਇਹ ਦਿੱਕਤ ਸਾਰਿਆਂ ਨਾਲੋਂ ਵੱਧ ਕਿ ਆਪਣਾ ਜਿਹੜਾ ਬੋਰਿੰਗ ਦਾ ਪਾਣੀ ਹੈ ਜਾਂ ਉਹ ਬੜੀ ਦਿੱਕਤ ਦੇ ਰਿਹਾ। ਉਹਦੇ ਲਈ ਆਪਾਂ ਨੂੰ ਹੁਣ ਮੈਂ ਜੋ ਵੀ ਮੇਰੇ ਕੋਲ ਮਰੀਜ਼ ਆਉਂਦੇ ਆ 8 ਤੋਂ 13 ਸਾਲ ਦੀ ਉਮਰ ਦੇ ਵਿੱਚ, ਮੈਂ ਉਹਨਾਂ ਦੇ ਘਰਦਿਆਂ ਨੂੰ ਹੀ ਸਲਾਹ ਦਿੰਦਾ ਕਿ ਉਹਨਾਂ ਨੂੰ RO ਦੇ ਪਾਣੀ ਨਾਲ ਬਰੱਸ਼ ਕਰਨ, RO ਦਾ ਪਾਣੀ ਪੀਤਾ ਜਾਵੇ ਜਿੰਨਾ ਹੋ ਸਕੇ ਓਨਾ, ਉਹਨਾਂ ਲਈ ਬੈਨੀਫਿਟ।